ਵੀਡੀਓ ਦੇ ਵਿੱਚ ਵੇਖੋ ਕਿੱਦਾਂ ਬਦਮਾਸ਼ਾਂ ਨੇ ਸੁਨਿਆਰੇ ਦੀ ਦੁਕਾਨ ਤੇ ਹਮਲਾ ਕੀਤਾ। ਬਾਹਰ ਸਿਕਿਉਰਿਟੀ ਗਾਰਡ ਖਲੋਤਾ ਸੀ, ਉਹਦੇ ਕੋਲ ਰਫਲ ਵੀ ਸੀ। ਉਹਨਾਂ ਰਫਲ ਚਲਾਉਣ ਦਾ ਮੌਕਾ ਨਹੀਂ ਦਿੱਤਾ, ਉਹਦੇ ਮਾਰ ਮਾਰ ਡੰਡੇ ਤੇ ਉਹਦੇ ਕੋਲ ਰਫਲ ਵੀ ਖੋਹ ਲਈ ਅਤੇ ਉਹਨੂੰ ਵੀ ਨਾਲੇ ਅੰਦਰ ਹੀ ਲੈ ਗਏ। ਬਾਅਦ ਅੰਦਰ ਤਿੰਨ ਚਾਰ ਜਣੇ ਕੰਮ ਕਰਨ ਡੇ ਸੀ। ਉਹਨਾਂ ਆਉਂਦੇ ਸਾਰ ਹੀ ਇਹਨਾਂ ਕੋਲ ਤੇ ਪਰ ਦੇਸੀ ਕੱਟੇ ਜਿਹੇ ਸੀ, ਇਹਦੇ ਨਾਲ ਹੀ ਡਰਾਇਆ, ਇਹੋ ਹੀ ਮਾਰਨੇ ਸ਼ੁਰੂ ਕਰਤੇ। ਆ ਇੱਕ ਦੋ ਬੰਦਿਆਂ ਨੇ ਅੜਨ ਦੀ ਕੋਸ਼ਿਸ਼ ਕੀਤੀ ਆ ਗਾੜੀ ਇੱਕ ਜਣੇ ਨੇ, ਤੇ ਉਹਦੇ ਵੇਖੋ ਕਿੱਦਾਂ ਮਾਰਿਆ। ਆ ਵੇਖੋ ਕਿੱਦਾਂ ਮਾਰਨ ਡੇ ਉਹਦੇ। ਆ ਦੂਜੇ ਜਣੇ ਬੈਗ ਦੇ ਵਿੱਚ ਪਾਈ ਜਾਣ ਡੇ ਸਮਾਨ। ਆਵੇ ਆ ਇੱਕ ਜਣੇ ਨੇ ਆ ਕੇ ਉਹ ਜਿਹੜਾ ਦੇਸੀ ਕੱਟਾ ਜਿਹਾ ਸੀ ਉਹ ਉਹਦੇ ਸਿਰ ਤੇ ਮਾਰਨਾ ਸ਼ੁਰੂ ਕਰਤਾ, ਤੇ ਬਾਕੀ ਜਣਿਆਂ ਨੇ ਆ ਸਮਾਨ ਪਾਉਣਾ ਸ਼ੁਰੂ ਕਰਤਾ ਬਾਕੀ ਬੈਗ ਦੇ ਵਿੱਚ। ਅੱਗੇ ਵੇਖਿਓ ਤੁਹਾਨੂੰ ਕੀ ਹੁੰਦਾ ਅੱਗੇ, ਉਹ ਵਿਖਾਉਂਦੇ ਪੂਰੀ ਵੀਡੀਓ। ਅੱਜ ਕੱਲ੍ਹ ਇਹਨਾਂ ਨੂੰ ਲੁਟੇਰਿਆਂ ਨੂੰ, ਚੋਰਾਂ ਨੂੰ ਕਿਸੇ ਦਾ ਖੌਫ ਨਹੀਂ ਰਹਿ ਗਿਆ। ਉਹਨਾਂ ਸਿਕਿਉਰਿਟੀ ਗਾਰਡ ਵੀ ਰੱਖਿਆ ਸੀ, ਪਰ ਉਹਨੂੰ ਰਫਲ ਚਲਾਉਣ ਦਾ ਮੌਕਾ ਹੀ ਨਹੀਂ ਮਿਲਿਆ। ਉਹਨਾਂ ਆਉਂਦੇ ਸਾਰ ਹੀ ਨੱਪ ਲਿਆ ਉਹਨੂੰ।
ਜਦੋਂ ਇਹ ਸਮਾਨ ਪਾਉਣ ਡੇ ਸੀ ਸਾਰਾ, ਉਹ ਅਚਾਨਕ ਇੱਕ ਕੰਮ ਹੋਰ ਬਦਲ ਗਿਆ ਕਿ ਬਾਹਰੋਂ ਇੱਕ ਬੰਦਾ ਆਇਆ ਭੱਜਾ ਇਹਨਾਂ ਦਾ, ਜਿਹੜੇ ਦੁਕਾਨ ਵਾਲੇ ਸੀ ਇਹਨਾਂ ਦਾ ਹੀ ਕੋਈ ਬੰਦਾ ਬਾਹਰੋਂ ਭੱਜਾ ਆਇਆ ਤੇ ਉਹ ਤੋਂ ਉਹਨਾਂ ਡਰਦਿਆਂ ਨੇ ਹਫਲਿਆਂ ਨੇ ਹੀ ਉਹ ਇੱਕੇ ਦਮ ਭੱਜੇ ਆ। ਤੇ ਇਹਨਾਂ ਕੋਲ ਸ਼ਾਇਦ ਅੰਦਰ ਵਾਲਿਆਂ ਕੋਲ ਵੀ ਕੋਈ ਪਿਸਟਲ ਹੈਗਾ ਸੀ, ਉਹਨਾਂ ਵੀ ਗਾੜੀਓਂ ਗੋਲੀਆਂ ਚਲਾਈਆਂ ਐਂਡ ਤੇ, ਪਰ ਉਹ ਚਲਾਉਂਦੇ ਚਲਾਉਂਦੇ ਉਹਨਾਂ ਉਹ ਜਿਹੜੀ ਦੇਸੀ ਕੱਟਾ ਜਿਹਾ ਸੀ ਉਹਦੇ ਨਾਲ ਇੱਕ ਜੋ ਦੋ ਜਾਣਿਆਂ ਤੇ ਗੋਲੀ ਚਲਾਈ ਆ ਤੇ ਉਹ ਉੱਥੇ ਹੀ ਡਿੱਗ ਪਏ ਆ। ਆਹ ਇੱਕ ਆ ਪੀਲੀ ਸ਼ਰਟ ਵਾਲਾ, ਇਹ ਤੇ ਜ਼ਿਆਦਾ ਹੀ ਜ਼ਖਮੀ ਹੋ ਗਿਆ। ਇਹਨਾਂ ਤੋਂ ਸਾਵਧਾਨ ਹੋਣ ਦੀ ਲੋੜ ਆ।